ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਿੰਨ ਗੱਭਣ ਚੈੱਕ ਪਾਸ ਵੱਛੀਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ ਅਠਾਨਵੇਂ ਸੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਆ, ਪਹਿਲਾ ਨੰਬਰ ਇਧਰ ਵੱਡੀ ਵੱਛੀ ਦੇਖੀ ਨੇ, ਕਿਹੜਾ ਸੂਆ ਜੀ?
ਇਹ ਬਾਈ ਤਿੰਨੇ ਬੱਚੇ ਪਲੂਣਾ ਨਹੀਂ ਹੈ, ਤਿੰਨੇ ਆਹ ਦੋਨੇ ਬੱਚੇ ਦੋ ਦੋ ਦੰਦ ਨਹੀਂ ਹੈ।
ਠੀਕ ਹੈ।
ਆਹ ਬੱਚਾ ਹੈ ਖੀਰਾ ਬੱਚਾ, ਤਿੰਨੇ ਬੱਚੀਆਂ ਗੱਭਣਾਂ ਨਹੀਂ ਹੈ, ਠੀਕ ਹੈ ਨਾ ਗੱਲ?
ਠੀਕ ਹੈ। ਠੀਕ ਹੈ।
ਜੇ ਜੋੜਾ ਬਾਈ ਲੈਣਾ ਤਾਂ ਤਾਂ ਦੇਵਾਂਗੇ, ਨਹੀਂ ਤੇ ਬੱਚੇ ਤਿੰਨੇ ਹੀ ਇਕੱਠੀਆਂ ਲਵਾਂਗੇ ਆਪਾਂ।
ਠੀਕ ਹੈ, ਜਿਹੜੀ ਪਹਿਲੇ ਨੰਬਰ ਵੱਛੀ ਦੇਖੀ ਜਾਂਦੇ, ਕਿਆ ਮਹੀਨੇ ਦੀ ਗੱਭਣ ਬਾਕੀ ਰਹਿ ਗਏ?
ਹਾਂ, ਇਹ ਬਾਈ ਸੱਤ ਮਹੀਨਿਆਂ ਦੀ ਗੱਭਣ ਬੱਸੀ ਹੈਗੀ, ਦੋ ਮਹੀਨੇ ਬਾਕੀ ਪਏ ਨੇ ਬੱਸੀ ਦੇ ਬਾਈ।
ਦੋ ਬਾਕੀ ਰਹਿ ਗਏ।
ਇਹ ਮੂੰਹੋਂ ਦੋ ਦੰਦ ਦਿਖਾ ਵੀ ਦਿੰਦੇ ਆ ਬਾਈ,
ਮੂੰਹੋਂ ਦੋ ਦੰਦ। ਠੀਕ ਹੈ, ਸੋ ਦੇਖੋ ਮੂੰਹੋਂ ਦੋ ਦੰਦ ਆ ਜਮਾ। ਬਸ ਠੀਕ ਆ, ਓਕੇ।
ਦੁੱਧ ਕੱਢਦੀ ਆ ਬਾਈ ਇਹ।
ਕੱਢਦੀ ਆ ਦੁੱਗ ਦੀ ਹਨਾ।
ਹੂੰ ਸਾਰਾ ਕੁਝ ਬਾਈ, ਤਿੰਨੇ ਇੱਕੇ ਫਾਰਮ ਚ ਲਈਆਂ ਨੇ ਆਪਾਂ, ਲਈਆਂ ਚਾਰ ਬੱਸੀਆਂ ਇਹ ਇੱਕੇ ਫਾਰਮ ਚੋਂ, ਇੱਕ ਇਹਨਾਂ ਨਾਲ ਜਾਸੀ ਬੱਸੀ ਜੀ।
ਤੇ ਰਿਕਾਰਡ ਵਗੈਰਾ ਸਾਰਾ ਪਤਾ ਇਹਦਾ? ਠੀਕ ਹੈ। ਠੀਕ ਹੈ। ਠੀਕ ਹੈ, ਜਿਹਦੇ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ।
ਵੀਡੀਓ ਪਹਿਲਾਂ ਕਵਰ ਕਰਕੇ ਦੇ। ਇਹ ਚਾਰ ਬੱਚੇ ਆਪਾਂ ਇੱਕੇ ਫਾਰਮ ਚ ਲਏ ਨੇ।
ਠੀਕ ਹੈ, ਸਿੰਗਲ ਬਣੇ ਸਾਰਾ ਬਾਇਓਡਾਟਾ ਦੱਸਾਂਗੇ।
ਸਾਰਾ ਬਈ ਰਿਕਾਰਡ ਹੋਊ ਇਹਨਾਂ ਦਾ, ਗੱਲ ਕਹਿਣ ਦੀ ਨਹੀਂ ਹੋਣੀ ਗੀ, ਠੀਕ ਹੈ ਨਾ?
ਠੀਕ ਹੈ।
ਆਪ ਵੀ ਕਿਹੜੇ ਸੀਮਨ ਦੀ ਅੱਗੇ ਲੱਗੇ ਵੀ ਕਿਹੜਾ ਵੇ ਇਹਦੀ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਬੋਲ।
ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਟੈਗ ਵਗੈਰਾ ਸਾਰਾ ਕੁਝ ਲੱਗਿਆ, ਬੱਤੀ ਨੰਬਰ ਦਾ ਟੋਕਨ ਨੰਬਰ ਹੈ ਇਹਦਾ। ਤੇ ਬਾਕੀ ਲੇਵਾ ਵਗੈਰਾ ਦੇਖੋ ਸੋਹਣਾ। ਅਜੇ ਦੋ ਮਹੀਨੇ ਬਾਕੀ ਪਏ ਆ। ਦੋ ਮਹੀਨਿਆਂ ਨੂੰ ਚੰਗਾ ਜਿਵੇਂ ਵਧੀਆ ਇਹਨੇ ਹਵਾਨਾ ਬਣਾਉਣਾ ਹੈਗਾ, ਕਿਉਂਕਿ ਦੋ ਮਹੀਨੇ ਪੈਂਡਿੰਗ ਪਏ ਆ ਤੇ ਕੱਚੀ ਆ ਹਜੇ ਦੋ ਮਹੀਨਿਆਂ ਦੀ। ਤੇ ਸੀਮਨ ਵਗੈਰਾ ਜੋ ਵੀ ਕੁਝ ਹੈਗਾ ਸਾਰਾ ਬਾਇਓਡਾਟਾ ਵੀਰ ਤੁਹਾਨੂੰ ਦੱਸਾਂਗੇ। ਸੋ ਬਾਕੀ ਥਣਾਂ 'ਚ ਸਪੇਸ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਚੰਗੀ ਰਾਜੀ ਭਲੀ ਵੀ ਪਲੱਸ ਵਿਦ ਬਿਊਟੀ ਤੇ ਮਿਲਕ ਰਿਕਾਰਡ ਵਾਲੀ ਵੱਛੀ ਆ ਇਹ, ਸੇਲ ਆ। ਅੱਗੇ ਜਿਹੜੀ ਦੋ ਨੰਬਰ ਇਹ ਕੈਮੇ ਅੰਤ ਦੀ ਹੈ ਜੀ?
ਇਹ ਬਈ ਇੱਕ ਮਹੀਨਾ ਬਾਕੀ ਪਿਆ ਬੱਸੀ ਦਾ, ਇਹ ਵੀ ਦੋ ਦੰਦ ਆ ਜੀ, ਦੋ ਦੰਦ ਬੱਚਾ ਹੈ ਬਈ।
ਇਹਦਾ ਰਹਿ ਗਿਆ ਇੱਕ ਮਹੀਨਾ ਬਾਕੀ। ਇਹ ਵੀ ਦੋ ਦੰਦ ਹਨਾ। ਇਹਦਾ ਹੀ ਪਿਛੋਕੜ ਸਾਰਾ ਆਪਾਂ ਦੱਸਾਂਗੇ।
ਬਈ ਬਹੁਤ ਚੰਗੇ ਫਾਰਮ ਚ ਲਈਆਂ ਨੇ
ਠੀਕ ਹੈ, ਸੋ ਥਣ ਵਗੈਰਾ ਦੇਖੋ, ਇਹਦਾ ਮਹੀਨਾ ਬਾਕੀ ਪਿਆ ਤੇ ਤੋਰਾ ਤਾਰਾ ਓਕੇ ਇਹਦਾ ਵੀ ਹਨਾ।
ਤੋਰਾ ਬਈ ਉੱਤੇ ਥੋੜੇ ਜਿਹਾ ਉਹ ਭਾਈ ਆ ਬੱਸੀ ਤਾਂ ਖੁੱਲੀਆਂ ਕਰਕੇ ਵੀ ਆ।
ਠੀਕ, ਚੱਲ ਰਹਿਣ ਦੀ ਤੋਰਨ ਇਹਨੂੰ ਹਨਾ।
ਹਾਂ,
ਤੇ ਜਿਹੜੀ ਆਪਾਂ ਦੇਖਦੇ ਆ ਐਂਡ ਤੇ ਤੀਜੇ ਨੰਬਰ ਤੇ,
ਇਹ ਖੀਰਾ ਬੱਚਾ ਬਈ ਇਹ।
ਅੱਛਾ ਦੰਦੋਂ ਖੀਰੀ ਆ। ਇਹ ਕੈ ਮਹੀਨੇ ਚੈੱਕ ਆ?
ਇਹ ਸਾਢੇ ਤਿੰਨ ਮਹੀਨੇ ਦੀ ਹੋਊਗੀ, ਚਾਰ ਦੇ ਲਗਭਗ ਆ ਬਾਈ ਬੱਸੀ ਇਹ।
ਚਾਰ ਦੇ ਲਗਭਗ ਗੱਭਣ ਚੈੱਕ ਪਾਸ।
ਚੈੱਕ ਪਾਸ ਆ ਬਈ, ਚਾਰ ਦੇ ਵੀ ਪੰਜ ਪੰਜ ਥੋੜੇ ਦਿਨ ਹੀ ਘੱਟ ਦੇਣਗੇ।
ਚੈੱਕ। ਠੀਕ ਹੈ।
ਬਾਕੀ ਇਹਦੇ ਆਪਾਂ ਦੰਦ ਵੀ ਦਿਖਾ ਦਿੰਦੇ ਹੈਗੇ।
ਸੋ ਦੰਦ ਦੇਖ ਸਕਦੇ ਹੋ, ਬਿਲਕੁਲ ਖੀਰੀ ਆ।
ਹੈ ਖੀਰਾ ਬੱਚਾ ਬਈ, ਖੀਰਾ ਖੀਰਾ ਹੀ ਸੂਗਾ।
ਖੀਰੀ ਖੀਰੀ ਸੂਪੂ ਲੱਗਦਾ।
ਬਾਕੀਆਂ ਦੇ ਲਾ ਵੀ ਹਾਈਟ ਬਹੁਤ ਆ ਬੱਸੀ ਦੀ।
ਠੀਕ ਹੈ।
ਹਾਂ, ਇਹ ਨਮਾਈ ਮੂੰਹ ਇਹਦੀ ਫਾਰਮ ਚ ਆਈ ਆਈ ਜਾਂਦੀ।
ਠੀਕ ਹੈ, ਸੋ ਥਣ ਚਾਰ ਜਾਂ ਫੋੜ ਸੰਗ ਤਾਂ ਨਹੀਂ ਕੋਈ?
ਨਹੀਂ ਨਹੀਂ ਵੀਰੇ, ਚਾਰ ਹੀ ਨੇ ਵੀਰੇ, ਚਾਰ ਹੀ।
ਕੋਈ ਫੋੜ ਸੰਗ ਨਹੀਂ ਹਨਾ।
ਨਹੀਂ ਬਈ, ਐ ਮੰਨ ਕੇ ਚੱਲ ਵੀ ਇਰਾਦਾ ਆਪਣਾ ਤਿੰਨਾਂ ਦਾ ਇਕੱਠੇ ਦੇਣ ਦਾ ਹੀ ਆ।
ਠੀਕ ਹੈ, ਨੰਬਰ ਬੋਲਿਓ ਆਪਣਾ।
ਉਹ ਬਈ ਮੁੱਲ ਵਿੱਚ ਮੈਂ ਜਾਏ ਪ੍ਰੋਪਰ ਕਾਰਡ ਇਹਨਾਂ ਸਾਰੀਆਂ ਦੀ।
ਠੀਕ ਹੈ, ਮੋਬਾਈਲ ਨੰਬਰ ਆਪਣਾ।
ਫੋਨ ਨੰਬਰ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਅੱਛਾ, ਖੋਲ੍ਹਦੇ ਧੱਕਾ ਵੱਧ ਕਰਦੀ ਹੈ ਹਨਾ।
ਧੱਕਾ ਵੱਧ ਕਰਦੀਆਂ ਨੇ ਬਾਈ, ਕਿਉਂਕਿ ਖੁੱਲੀਆਂ ਫਿਰਦੀਆਂ ਆਈਆਂ ਨੇ ਬੱਚੇ।
ਠੀਕ ਹੈ, ਸੋ ਕੋਈ ਵੀ ਵੱਛੀ ਤੁਹਾਡੇ ਪਸੰਦ ਹੋਵੇ ਵੀਰ ਨਾਲ ਕੰਟੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।